ਅਚਾਨਕ ਕਾਂਗਰਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ 'ਚ ਆ ਗਏ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜੇ ਹੋਏ ਨਜ਼ਰ ਆ ਰਹੇ ਨੇ ਕਾਂਗਰਸ ਵਾਲੇ। ਦੂਜੇ ਪਾਸੇ ਕਾਂਗਰਸੀ ਕਹਿੰਦੇ ਆ ਕਿ ਐਮਐਲਏ ਸਾਡੇ ਨਾਲ ਰਲ ਰਹੇ ਨੇ ਤੇ ਕੁਝ ਕਾਂਗਰਸੀ ਭਗਵੰਤ ਮਾਨ ਦੇ ਨਾਲ ਆ ਕੇ ਖੜੇ ਹੋ ਕੇ। ਕਾਰਨ ਕੀ ਹੈ ਇਹਦੇ ਪਿੱਛੇ, ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਕਿਹੜੇ ਵੇਲੇ ਪੁੱਠਾ ਗੇੜਾ ਲੈ ਜੇ ਤੇ ਕਿਹੜੇ ਵੇਲੇ ਸਿੱਧਾ, ਇਹਦਾ ਪਤਾ ਨਹੀਂ ਲੱਗਦਾ। ਹੁਣ ਕਾਂਗਰਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ 'ਚ ਆ ਗਏ, ਉਹਦੀ ਪਿੱਠ ਤੇ ਆ ਕੇ ਖੜੇ ਹੋ ਕੇ ਮੋਦੀ ਦੇ ਨਾਲ ਸਿੱਧੀ ਲੜਾਈ ਦੇ ਨਾਲ ਕਹਿ ਲਈਏ ਕਿ ਭਗਵੰਤ ਮਾਨ ਦੀ ਪਿੱਠ ਤੇ ਕਾਂਗਰਸੀ ਖੜੇ ਹੁੰਦੇ ਨਜ਼ਰ ਆਉਂਦੇ ਨੇ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਅਮਰੀਕਾ ਤੋਂ ਵਾਪਸ ਭੇਜੇ ਜਾ ਰਹੇ ਭਾਰਤੀ, ਜਿਨ੍ਹਾਂ ਦੇ ਵਿੱਚ ਪੰਜਾਬੀ ਸ਼ਾਮਲ ਨੇ, ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਅਮਰੀਕੀ ਹਵਾਈ ਫੌਜ ਦਾ ਜਹਾਜ਼ ਉਤਾਰਨਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਕਹਿ ਲਈਏ ਕਿ ਸ਼ਰਮਨਾਕ ਕਾਰ ਹੈ। ਭਾਰਤ ਸਰਕਾਰ ਕਿਉਂ ਅਜਿਹਾ ਕਰ ਰਹੀ ਹੈ, ਇਹਦੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਨਹੀਂ ਦਿੱਤੇ ਜਾ ਰਹੇ। ਹਾਲਾਂਕਿ ਊਟ ਪਟਾਂਗ ਦੀਆਂ ਗੱਲਾਂ ਮਨਜਿੰਦਰ ਸਿੰਘ ਸਿਰਸਾ ਵਰਗੇ ਲੋਕ ਕਰਦੇ ਨਜ਼ਰ ਆਉਂਦੇ ਆ। ਇਸੇ ਦਰਮਿਆਨ ਚੰਡੀਗੜ੍ਹ ਤੋਂ ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ, ਕਾਂਗਰਸ ਦੇ ਸੀਨੀਅਰ ਆਗੂ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ 'ਚ ਆਏ ਨੇ। ਉਹਨਾਂ ਨੇ ਕੀ ਕਿਹਾ? ਅਮਰੀਕਾ ਤੋਂ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਅਮਰੀਕਾ ਦੀ ਦੂਜੀ ਉਡਾਨ ਜਿਹੜੀ ਆ ਅੰਮ੍ਰਿਤਸਰ ਹਵਾਈ ਅੱਡੇ ਤੇ ਲੈ ਕੇ ਅਪੜੇਗੀ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁੱਕਰਵਾਰ ਨੂੰ ਸਖਤ ਰੋਸ ਦਾ ਪ੍ਰਗਟਾਵਾ ਕੀਤਾ। ਕੇਂਦਰ ਤੇ ਹਮਲਾ ਬੋਲਦਿਆਂ ਕਿਹਾ ਕਿ ਜਹਾਜ਼ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ ਨਹੀਂ, ਸਗੋਂ ਹਿੰਡਨ ਜਾਂ ਕਿਸੇ ਹੋਰ ਹਵਾਈ ਅੱਡੇ ਤੇ ਉਤਾਰਨਾ ਚਾਹੀਦਾ ਸੀ। ਉਹਨਾਂ ਦੇ ਬਿਆਨ ਤੇ ਪੰਜਾਬ ਦੇ ਆਗੂਆਂ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਕਾਂਗਰਸ ਦੇ ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਮਰੀਕਾ ਤੋਂ ਅੰਮ੍ਰਿਤਸਰ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ ਲਿਜਾਣ ਵਾਲੇ ਵਾਲੀਆਂ ਉਡਾਨਾਂ ਸੰਬੰਧੀ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਹੈ। ਮਨੀਸ਼ ਤਿਵਾੜੀ ਆਖਦੇ ਨੇ ਕਿ ਇਹ ਜਹਾਜ਼ ਪੰਜਾਬ ਵਿੱਚ ਕਿਉਂ ਉਤਾਰੇ ਜਾ ਰਹੇ ਨੇ? ਤੁਸੀਂ ਕਿਸ ਤਰ੍ਹਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹੋ? ਕੀ ਤੁਸੀਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਮਰੀਕਾ ਆਉਣ ਵਾਲਾ ਹਰ ਗੈਰ ਕਾਨੂੰਨੀ ਪ੍ਰਵਾਸੀ ਪੰਜਾਬ ਤੋਂ ਹੈ? ਪੰਜਾਬ ਦੇ ਮੁੱਖ ਮੰਤਰੀ ਇਸ ਹੱਦ ਤੱਕ ਬਿਲਕੁਲ ਸਹੀ ਨੇ। ਇਹ ਜਹਾਜ਼ ਗੁਜਰਾਤ ਵਿੱਚ ਜਾਂ ਫਿਰ ਹਰਿਆਣੇ ਵਿੱਚ ਕਿਉਂ ਨਹੀਂ ਉਤਾਰਿਆ ਜਾ ਰਿਹਾ? ਜਹਾਜ਼ ਵਿੱਚ ਗੁਜਰਾਤ ਤੇ ਹਰਿਆਣਾ ਦੇ ਲੋਕ ਵੀ ਸਨ। ਤੁਸੀਂ ਇਸ ਜਹਾਜ਼ ਨੂੰ ਦਿੱਲੀ ਜਾਂ ਕਿਤੇ ਹੋਰ ਉਤਾਰ ਸਕਦੇ ਸੀ। ਇਹ ਹਰ ਵਾਰ ਅੰਮ੍ਰਿਤਸਰ ਕਿਉਂ? ਦਿੱਲੀ ਇਹ ਨਹੀਂ ਸਮਝਦੀ ਕਿ ਪੰਜਾਬ ਬੇਇੱਜ਼ਤੀ ਨੂੰ ਆਸਾਨੀ ਨਾਲ ਬਰਦਾਸ਼ਤ ਨਹੀਂ ਕਰਦਾ ਅਤੇ ਜਦੋਂ ਪੰਜਾਬੀ ਦਿੱਲੀ ਪੰਜਾਬ ਦਾ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਸਾਨੂੰ ਉਸ ਨੂੰ ਹਮੇਸ਼ਾ ਇਸ ਦੀ ਕੀਮਤ ਚੁਕਾਉਣੀ ਪਈ ਹੈ। ਮਨੀਸ਼ ਤਿਵਾੜੀ ਅਤੇ ਮਾਨ ਦੇ ਬਿਆਨਾਂ ਤੇ ਤਰੁਣ ਚੁੱਘ ਨੇ ਕਿਹਾ ਹੈ ਕਿ ਮੁੱਖ ਮੰਤਰੀ ਅਤੇ ਕਾਂਗਰਸ ਦੇ ਲੋਕ ਸਭਾ ਮੈਂਬਰ ਦੇ ਬਿਆਨਾਂ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਭਗਵੰਤ ਮਾਨ ਅਤੇ ਮਨੀਸ਼ ਤਿਵਾੜੀ ਨੂੰ ਪੰਜਾਬ ਅਤੇ ਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਪੰਜਾਬ ਦੇ ਮਾਸੂਮ ਬੱਚੇ ਗੈਰ ਕਾਨੂੰਨੀ ਢੰਗ ਨਾਲ ਕਿਉਂ ਗਏ, ਕਿਵੇਂ ਗਏ ਤੇ ਉਸ ਨੂੰ ਕਿਸ ਨੇ ਭੇਜਿਆ? ਸਵਾਲ ਬੜਾ ਕਲੀਅਰ ਤੇ ਕੱਟ ਹੈ। ਭਾਰਤੀ ਜਨਤਾ ਪਾਰਟੀ ਦੇ ਲੀਡਰ ਜਦੋਂ ਵੀ ਪੰਜਾਬ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਵਾਪਰਦੀ ਹੈ ਤਾਂ ਇਸੇ ਤਰ੍ਹਾਂ ਦੀ ਅਪਰੋਚ ਅਪਣਾਉਂਦੇ ਦਿਖਾਈ ਦਿੰਦੇ ਆ। ਤਰੁਣ ਚੁੱਘ ਨੂੰ ਇਹ ਵੀ ਦੱਸਣਾ ਚਾਹੀਦਾ ਹੈ, ਮੁੱਖ ਮੰਤਰੀ ਨੂੰ ਪੁੱਛਣ ਤੋਂ ਪਹਿਲਾਂ, ਮਨੀਸ਼ ਤਿਵਾੜੀ ਨੂੰ ਪੁੱਛਣ ਤੋਂ ਪਹਿਲਾਂ ਤਰੁਣ ਚੁੱਘ ਨੂੰ ਇਹ ਦੱਸਣਾ ਚਾਹੀਦਾ ਕਿ ਭਾਰਤੀ ਕਿਉਂ ਗਏ, ਗੁਜਰਾਤੀ ਕਿਉਂ ਗਏ, ਹਰਿਆਣਵੀ ਕਿਉਂ ਗਏ, ਦਿੱਲੀ ਦੇ ਲੋਕ ਕਿਉਂ ਗਏ, ਬੰਗਾਲ ਦੇ ਲੋਕ ਕਿਉਂ ਗਏ, ਯੂਪੀ ਦੇ ਲੋਕ ਕਿਉਂ ਗਏ? ਦੱਸਣ ਤਾਂ ਸਹੀ। ਜਦੋਂ ਤੁਸੀਂ ਇੱਕ ਭਾਰਤ ਸ਼੍ਰੇਸ਼ਠ ਭਾਰਤ ਦੀ ਗੱਲ ਕਰਦੇ ਹੋ ਤੇ ਫਿਰ ਤੁਹਾਡੇ ਕੋਲ ਇਹਨਾਂ ਦਾ ਜਵਾਬ ਹੋਣਾ ਚਾਹੀਦਾ। ਪੰਜਾਬੀ ਕਿਉਂ ਗਏ? ਕਿਉਂ ਨਹੀਂ ਤੁਹਾਡਾ? ਦੇਖੋ ਜੀ, ਵਿਦੇਸ਼ ਮੰਤਰਾਲਾ ਤਾਂ ਯੂਨੀਅਨ ਸਰਕਾਰ ਦੇ ਅੰਡਰ ਹੈ, ਸੰਘੀ ਸਰਕਾਰ ਦਾ ਸਬਜੈਕਟ ਹੈ, ਤੇ ਤੁਹਾਡੇ ਵਿਦੇਸ਼ ਮੰਤਰਾਲੇ ਨੂੰ ਪਤਾ ਨਹੀਂ ਕਿ ਕਿਹੜੇ-ਕਿਹੜੇ ਲੋਕ ਆਪਰੇਟ ਕਰ ਰਹੇ ਨੇ। ਤੁਹਾਡੀ ਜਿਹੜੀ ਹੈ ਜਾਂਚ ਏਜੰਸੀਆਂ ਨੇਗੀਆਂ ਯੂਨੀਅਨ ਸਰਕਾਰ ਦੀਆਂ, ਜੇ ਐਨ ਆਈ ਏ ਵਰਗੀਆਂ ਏਜੰਸੀਆਂ ਨੇ, ਉਹਨਾਂ ਨੂੰ ਬਾਕੀ ਚੀਜ਼ਾਂ ਦਾ ਤਾਂ ਦਿਖ ਜਾਂਦੀਆਂ ਨੇ, ਇਹ ਕਿਉਂ ਨਹੀਂ ਦਿਖਦੀਆਂ? ਇਹ ਵੀ ਤਾਂ ਦਿਖਣੀਆਂ ਚਾਹੀਦੀਆਂ ਸੀ। ਐਸੀ ਘਟੀਆ ਇਲਜ਼ਾਮ ਤਰਾਸ਼ੀ ਤੋਂ ਪਰਾਂ ਹਟ ਕੇ ਪੰਜਾਬ ਦੇ ਭਾਜਪਾਈਆਂ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ ਹੈ, ਨਹੀਂ ਤਾਂ ਫਿਰ ਬੋਰੀ ਬਿਸਤਰਾ ਗੋਲ ਕਰੋ ਤੇ ਉੱਥੇ ਚਲੇ ਜਾਓ ਜਿੱਥੋਂ ਦੀ ਤੁਸੀਂ ਸਿਫਤਾਂ ਕਰਦੇ ਹੋ, ਤੇ ਜਿਹੜੇ ਸੂਬਿਆਂ ਦੇ ਲੋਕਾਂ ਨੂੰ, ਸਿਆਸਤਦਾਨਾਂ ਨੂੰ ਬਚਾਉਣ ਦੇ ਲਈ ਤੁਸੀਂ ਆਪਣੇ ਸੰਘ ਸੁਕਾ ਲੈਂਦੇ ਹੋ। ਮਨੀਸ਼ ਤਿਵਾੜੀ ਦਾ ਮੁੱਖ ਮੰਤਰੀ ਦੇ ਹੱਕ 'ਚ ਆਉਣਾ ਸ਼ਲਾਘਾਯੋਗ ਹੈ, ਤੇ ਮੁੱਖ ਮੰਤਰੀ ਦਾ ਚਾਹੇ ਸਿਆਸਤ ਤੋਂ ਪ੍ਰੇਰਿਤ ਹੀ ਸਹੀ ਪਰ ਪੰਜਾਬ ਦੇ ਹੱਕ 'ਚ ਖੜਨਾ ਖੜਨਾ ਸ਼ਲਾਘਾਯੋਗ ਹੈ। ਇਹਦੀ ਸਾਨੂੰ ਤਾਇਦ ਕਰਨੀ ਚਾਹੀਦੀ ਹੈ। ਸਮੁੱਚੇ ਪੰਜਾਬ ਨੂੰ ਇੱਕ ਲਾਈਨ ਤੇ ਕਤਾਰਬੰਦ ਹੋ ਕੇ ਮੁੱਖ ਮੰਤਰੀ ਦੇ ਨਾਲ ਖੜਨਾ ਚਾਹੀਦਾ ਹੈ। ਦੇਰ ਆਏ ਦਰੁਸਤ ਆਏ, ਮੁੱਖ ਮੰਤਰੀ ਘੱਟੋ ਘੱਟ ਬੋਲੇ ਤਾਂ ਸਹੀ, ਚਾਹੇ ਸਿਆਸਤ ਤੋਂ ਪ੍ਰੇਰਿਤ ਨੇ, ਮੁੱਖ ਮੰਤਰੀ ਇਸ ਗੱਲ ਦੇ ਉੱਤੇ ਜ਼ਬਾਨ ਖੋਲ੍ਹਣ ਦੇ ਲਈ ਰਾਜੀ ਤਾਂ ਹੋਏ। ਇਹਨੂੰ ਜ਼ੋਰਦਾਰ ਢੰਗ ਦੇ ਨਾਲ ਅੱਗੇ ਚੁੱਕਣ ਦੀ ਲੋੜ ਹੈ। ਪੰਜਾਬ ਦੇ ਲੋਕ ਸਭਾ ਮੈਂਬਰਾਂ ਨੂੰ ਇਸ ਮਾਮਲੇ ਦੇ ਉੱਤੇ ਇਕੱਠੇ ਹੋ ਕੇ ਲੋਕ ਸਭਾ 'ਚ ਤੇ ਰਾਜ ਸਭਾ 'ਚ ਤਾਂ ਹੈ ਹੀ ਸਾਰੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮਾਮਲੇ ਦੇ ਉੱਤੇ ਆਪਣੀ ਗੱਲ ਰੱਖਣੀ ਚਾਹੀਦੀ ਹੈ, ਜ਼ੋਰਦਾਰ ਢੰਗ ਨਾਲ ਰੱਖਣੀ ਚਾਹੀਦੀ ਹੈ, ਤੇ ਇਸ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਮੋਦੀ ਸਰਕਾਰ ਨੂੰ ਦੇਣ ਦੀ ਸਮੇਂ ਦੀ ਲੋੜ ਜਿਹੜੀ ਆ ਉਹ ਹੈਗੀ ਹੈ।